ਸੋਨੀ ਸਿੰਘ ਭੜੋ, Desh Duniya ਚੈਨਲ ਨਾਭਾ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਰੋਹਟੀ ਖਾਸ ਪਿੰਡ, ਕਿਉਂਕਿ ਹੁਣ ਮੋੜਾਂ ਦੇ ਉੱਤੇ, ਖੁੰਡਾਂ ਦੇ ਉੱਤੇ ਚਰਚੇ ਨੇਗੇ, ਜਿਹੜੀਆਂ ਨਵੀਆਂ ਪੰਚਾਇਤਾਂ ਦੀਆਂ ਚੋਣਾਂ ਨੇ ਤੇ ਫਾਰਮ ਭਰੇ ਜਾ ਰਹੇ ਨੇ। ਤੇ ਅਸੀਂ ਪੁਰਾਣੇ ਸਰਪੰਚਾਂ ਦੀ ਕਾਰਜਕਾਰੀ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਜਿਹੜੇ ਸਰਪੰਚਾਂ ਨੇ ਕੰਮ ਨਹੀਂ ਕਰਿਆ, ਪਿੰਡਾਂ ਦੇ ਹਾਲਾਤ ਮਾੜੇ ਨੇ, ਅਸੀਂ ਅਸੀਂ ਜਾਇਜ਼ਾ ਲੈਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਰੋਹਟੀ ਖਾਸ ਦੀ ਸੜਕ ਦੇ ਹਾਲਾਤ। ਜੀ, ਅਸੀਂ ਗੱਲ ਕਰਦੇ ਹਾਂ ਜੀ ਹਾਕਮ ਸਿੰਘ ਨਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਜਿਹੜੀ ਪਿੰਡ ਦੀ ਇਹ ਸੜਕ ਆ, ਇਹ ਟੁੱਟੀ ਹੈ ਤੇ ਇਹਦੇ ਜਾਣੀ ਕਿ ਵੀ ਹਾਲਾਤ ਨੇ, ਤੁਹਾਨੂੰ ਕੀ ਕੀ ਪਰੇਸ਼ਾਨੀ ਆ ਰਹੀਆਂ ਨੇ?
ਹਾਂਜੀ। ਪਰੇਸ਼ਾਨੀ ਤਾਂ ਬਹੁਤ ਆ ਜੀ, ਸਾਰੀ ਸੜਕ ਫੁੱਟੀ ਪਈ ਆ ਜੀ। ਪਹਿਲਾਂ ਟਰਾਲੇ ਚੱਲਦੇ ਤੇ ਜੀ, ਉਹ ਤੋੜ ਗਏ ਸਾਰਾ ਕੁਛ, ਮਤਲਬ ਪੁਲੀਆਂ ਪਾਲੀਆਂ ਤੋੜ ਕੇ ਦੁਬਾਰਾ ਬਣਾਈਆਂ ਨੇ ਜੀ।
ਹਾਂਜੀ। ਹਾਂਜੀ।
ਮਤਲਬ ਹੁਣ ਫੇਰ ਟਰਾਲੇ ਚੱਲਦੇ ਤੇ ਜੀ, ਉਹ ਪਿੰਡ ਵੱਲੋਂ ਰੋਕੇ ਗਏ ਨੇ ਜੀ। ਉਹ ਉਹਦੇ ਕਰਕੇ ਸ- ਸਾਰੀ ਸੜਕ ਫੁੱਟੀ ਪਈ ਆ ਜੀ, ਬਣਾਉਣ ਵਾਲਾ ਕੋਈ ਮਤਲਬ ਹਾਲੇ ਕੋਈ ਆਇਆ ਨਹੀਂ ਜੀ।
ਜਾਣੀ ਕਿ ਸਰ ਇਹ ਚੱਕਰ ਹੈ ਵੀ ਜਦ ਤੱਕ ਜਦ ਪਰਚਾ ਹੁਣ ਪੁਰਾਣੀਆਂ ਹਨਾ ਚੋਣਾਂ ਹੋਈਆਂ ਨੇ, ਪੰਜ ਸਾਲ ਲੰਘੇ ਨੇ ਤੇ ਪੰਜ ਸਾਲ ਦੇ ਵਿੱਚ ਹੁਣ ਨਵੀਆਂ ਚੋਣਾਂ ਨੇ, ਖੁੰਡਾਂ ਦੇ ਉੱਤੇ ਚਰਚਾ ਹੋਣ ਲੱਗੀ ਵੀ ਕਿਹਨੇ ਕਿਸੇ ਨੇ ਫਾਰਮ ਭਰਨੇ ਨੇ, ਕਿਸੇ ਨੇ। ਕਹਿਣ ਦਾ ਭਾਵ ਅਸੀਂ ਆਏ ਵਾਰੀ ਚੋਣਾਂ ਦੇ ਵਿੱਚ ਹਿੱਸਾ ਲੈਂਦੇ ਹਾਂ, ਪਰ ਜਿਹੜੇ ਹਾਲਾਤ ਨੇ ਉਹ ਪਿੰਡਾਂ ਦੇ ਕਿਉਂ ਨਹੀਂ ਬਦਲਦੇ ਹੈਗੇ, ਕੁਛ ਨਾ ਕੁਛ ਇਹ ਚੀਜ਼ਾਂ ਦੇ ਉੱਤੇ, ਕਿਉਂਕਿ ਜਿਹੜੀ ਮੇਨ ਸੜਕ ਹੁੰਦੀ ਆ, ਸਾਈਕਲ ਦੇ ਵੀ ਰਿਪੇਅਰ ਹੋਊਗੀ ਜੇ ਚੱਲੂਗੀ, ਨਟ ਖੁੱਲਣਗੇ, ਮੋਟਰਸਾਈਕਲ ਦੇ ਵੀ, ਗੱਡੀ ਦੀ ਵੀ ਰਿਪੇਅਰ ਹੋਊਗੀ, ਕਿਉਂਕਿ ਉਹ ਚੀਜ਼ ਦੇ ਉੱਤੇ ਇਹ ਚੀਜ਼ਾਂ ਦਾ ਕਾਫੀ ਅਸਰ ਹੈ।
ਹਾਂਜੀ। ਹਾਂਜੀ ਹਾਂਜੀ, ਇਹ ਚੀਜ਼ ਤਾਂ ਜੀ ਪਰੇਸ਼ਾਨੀ ਤਾਂ ਆਉਂਦੀ ਹੈ ਜੀ ਇਹ ਚੀਜ਼ ਦੀ ਬਹੁਤ ਜ਼ਿਆਦਾ ਜੀ। ਹੁਣ ਚੋਣਾਂ ਨੇ ਜੀ, ਹਰੇਕ ਆ ਕਹਿੰਦਾ ਵੀ ਅਸੀਂ ਕਰਾ ਦਾਂਗੇ, ਫਲਾਣਾ ਕਰਾ ਦਾਂਗੇ, ਤੁਹਾਨੂੰ ਪਤਾ ਹੀ ਆ ਜੀ। ਪਿੰਡਾਂ 'ਚ
ਨਹੀਂ, ਪਹਿਲਾਂ ਸਰ ਇਹਦੇ ਉੱਤੇ ਤੁਸੀਂ ਕਿਸੇ ਨੇ ਜਾ ਕੇ ਕਿਸੇ ਨੇ ਗੌਰ ਕਰੀ ਹੈ ਹੁਣ ਤੱਕ ਕਿ ਨਹੀਂ?
ਕਰ ਕਰੀਏ ਜੀ ਗੌਰ, ਵੀ ਕਹਿੰਦੇ ਨੇ ਮਤਾ ਪਾਸ ਹੋ ਗਿਆ ਜੀ, ਹੋ ਜੂਗੀ, ਬਸ ਐਂ ਕਹਿੰਦੇ ਨੇ ਵੈਸੇ ਵੀ ਬਣ ਜੂਗੀ ਜੀ। ਉਹ ਜਾਣੀ ਆਇਆ ਕੋਈ ਨਹੀਂ ਜੀ ਹਾਲੇ ਬਣਾਉਣ, ਖਾਸ ਚਿਰ ਦੀ ਟੁੱਟੀ ਪਈ ਆ ਜੀ ਸੜਕ।
ਠੀਕ ਹੈ ਜੀ।
ਹਾਂਜੀ।
ਹਾਂਜੀ, ਅਸੀਂ ਗੱਲ ਕਰਦੇ ਹਾਂ ਜੋ ਮੁਸ਼ਕਲ ਆ ਰਹੀਆਂ ਨੇ ਸੜਕ ਟੁੱਟਣ ਦੇ ਕਾਰਨ। ਹਾਂਜੀ ਸਰ।
ਹਾਂਜੀ ਸਰ, ਸਾਰਿਆਂ ਨਾਲੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਸਾਡੇ ਪਿੰਡ ਵਿੱਚ ਆਏ। ਇਹ ਸਾਰਿਆਂ ਨਾਲੋਂ ਵੱਡਾ ਕਾਰਨ ਜੇ ਆਪਾਂ ਕਹੀਏ ਵੀ ਇਹ ਸੜਕ ਟੁੱਟ ਹਾਂ ਵੀ ਰੋਡ ਟੁੱਟਣ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਜੀ, ਜਿਹੜਾ ਆਪਣਾ ਬਾਰਿਸ਼ ਦਾ ਪਾਣੀ ਆ ਜਾਂ ਮੀਂਹ ਦਾ ਪਾਣੀ ਆ, ਉਹਦਾ ਨਿਕਾਸ ਨਹੀਂ ਹੈਗਾ।
ਰੋਡ ਟੁੱਟਣ ਦਾ, ਹਾਂਜੀ। ਠੀਕ ਹੈ।
ਠੀਕ ਹੈ, ਜਿਵੇਂ ਇਹ ਥੜਾ ਹੈਗਾ ਜੀ, ਆਪਾਂ ਸਾਰਿਆਂ ਨਾਲੋਂ ਵੱਡੀ ਗੱਲ ਕਰਦੇ ਹਾਂ ਬਿੰਡਲ ਦੀ।
ਹਾਂਜੀ।
ਠੀਕ ਹੈ ਜੀ, ਜੇ ਇਹਦੇ ਪਰਲੇ ਪਾਸੇ ਸਕੂਲ ਦੇ ਨਾਲ ਨਾਲੀ ਹੁੰਦੀ ਜਾਂ ਨਾਲਾ ਹੁੰਦਾ, ਮੀਂਹ ਦਾ ਪਾਣੀ ਦਾ ਨਿਕਾਸ ਹੁੰਦਾ।
ਹੂੰ। ਠੀਕ ਹੈ।
ਠੀਕ ਹੈ ਜੀ, ਇਹਦਾ ਸੜਕ ਦਾ ਪਾਣੀ ਉਹ ਨਾਲੇ ਵਿੱਚ ਜਾਂਦਾ, ਸੜਕ ਟੁੱਟਦੀ ਨਹੀਂ ਤੀ। ਸਾਰਿਆਂ ਨਾਲੋਂ ਵੱਡਾ ਕਾਰਨ ਇੱਕ ਇਹ ਹੈ ਜੀ। ਇੱਕ ਉਹ ਓਵਰਲੋਡ ਟੀਪਰ ਹੋ ਗਏ ਜਿਹੜੇ ਮਿੱਟੀ ਵਾਲੇ ਹੋ ਗਏ, ਉਹਨਾਂ ਨੇ ਓਵਰਲੋਡ ਜਿਹੜੇ ਟੀਪਰ ਸੀਗੇ, ਹੱਦ ਤੋਂ ਜ਼ਿਆਦਾ ਉਹਨਾਂ ਨੇ ਇਹਦੇ ਵਿੱਚ ਵੇਟ ਪਾਇਆ ਮਿੱਟੀ ਦਾ, ਤਾਂ ਜੋ ਇਹ ਸੜਕ ਦਬ ਗਈ। ਓਵਰਲੋਡ ਇਹ ਦੋ ਕਾਰਨ ਨੇ ਜੀ, ਇੱਕ ਜਿਹੜਾ ਇਹ ਪਾਣੀ ਦਾ ਨਿਕਾਸ, ਮੀਂਹ ਦੇ ਪਾਣੀ ਦਾ ਨਿਕਾਸ ਆ, ਅਤੇ ਇੱਕ ਜਿਹੜੇ ਓਵਰਲੋਡ ਟੀਪਰ ਚੱਲੇ ਨੇ ਜੀ।
ਠੀਕ ਹੈ। ਹਾਂਜੀ ਹਾਂਜੀ।
ਇਹ ਦੋਹਾਂ ਕਰਕੇ ਜੀ ਇਹ ਸੜਕ ਦਾ ਉਹ ਹੋਇਆ ਜੀ।
ਫਿਰ ਤੁਸੀਂ ਜਿਹੜੇ ਓਵਰਲੋਡ ਟਿੱਪਰ ਆਉਂਦੇ ਸੀ, ਤੁਸੀਂ ਉਹਨਾਂ ਨੂੰ ਕੋਈ ਰੋਕਣ ਦਾ ਕੋਈ ਪ੍ਰਯਾਸ ਕਰਿਆ?
ਅਸੀਂ ਰੋਕਣ ਦਾ ਬਹੁਤ ਪ੍ਰਯਾਸ ਕਰਿਆ ਜੀ, ਬਸ ਕੁਛ ਕੁ ਹੋ ਜਾਂਦੇ ਨੇ ਕਾਰਨ ਜੀ, ਅਗਲਾ ਕਹਿੰਦਾ ਵੀ ਆਪਾਂ ਨੂੰ ਕੀ ਲੋੜ ਆ, ਆਪਾਂ ਕੀ ਕਰਨਾ ਇਹ ਚੀਜ਼ ਤੋਂ। ਹੁਣ ਜਦੋਂ ਨਗਰ ਇੱਕ ਹੋਇਆ, ਪਿੰਡ ਇੱਕ ਹੋਇਆ, ਸਾਰਿਆਂ ਨੇ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਫੇਰ ਉਹਨਾਂ 'ਤੇ ਜਾ ਕੇ ਹੁਣ ਠੱਲ ਪਈ ਆ ਜੀ।
ਠੀਕ ਆ, ਇਹ ਸੀ ਜੋ ਪਿੰਡ ਦੀਆਂ ਔਕੜਾਂ ਤੇ ਪਰੇਸ਼ਾਨੀਆਂ ਦੀ ਸੜਕ ਦੇ ਨਾਲ, ਕਿਉਂਕਿ ਜੋ ਸੜਕ ਟੁੱਟੀ ਹੈ ਤੇ ਐਕਸੀਡੈਂਟ ਹੋਣ ਦੇ ਵੀ ਹਾਲਾਤ ਬਣੇ ਰਹਿੰਦੇ ਨੇ। ਤੇ ਇਹ ਸੀ ਜੋ ਸੱਜਣ ਗੱਲ ਕਰੀ ਅਸੀਂ ਰਾਹੀ, ਜਿਨ੍ਹਾਂ ਨੇ ਜੇ ਜੇ ਪਿੰਡ ਦੇ ਨਿਵਾਸੀ ਨੇ, ਜੋ ਪਿੰਡ ਦੇ ਵਿੱਚ ਮੁਸ਼ਕਲਾਂ ਨੂੰ ਫੇਸ ਕਰ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਜੀ ਅਸੀਂ ਬਜ਼ੁਰਗਾਂ ਨਾਲ। ਸਤਿ ਸ਼੍ਰੀ ਅਕਾਲ।
ਇੱਧਰ ਕਰ,
ਹੋ ਗਈ,
ਬਸ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ
ਇੱਧਰ ਧਿਆਨ ਕਰ।
ਬੰਦ ਕਰਦੇ ਆ।
ਨੂੰ ਜੀ ਵੀ ਇਹ ਸੜਕ ਬਣਾਈ ਜਾਵੇ ਜਲਦ ਤੋਂ ਜਲਦ।
ਸਾਡੇ ਪਾਣੀ ਦਾ ਨਿਕਾਸ ਹੋਵੇ ਕਿਸੇ ਪਾਸੇ।
ਇਹਦਾ ਬਹੁਤ ਬੁਰਾ ਹਾਲ ਆ ਸੜਕ ਦਾ ਜੀ, ਆਉਣ ਜਾਈ ਨੂੰ ਬਹੁਤ ਔਖਾ ਜੀ।
ਹੂੰ,
ਕਈ ਵਾਰ ਐਕਸੀਡੈਂਟ ਦੇ ਵੀ ਹਾਦਸੇ ਹੋ ਚੁੱਕੇ ਨੇ ਜੀ ਉਰੇ ਸੜਕ ਕਾਰਨ, ਟੋਇਆਂ ਕਰਕੇ ਜੀ, ਰੋੜੇ ਬੁੜਕ ਬੁੜਕ ਬ- ਲੱਗਦੇ ਨੇ ਇੱਕ ਦੂਜੇ ਦੇ ਜੀ।
ਸਾਰੇ ਉਹ ਪਿੰਡ ਤੱਕ, ਸਾਰੇ ਪਿੰਡ ਦੇ ਆਲੇ ਦੁਆਲੇ ਸੜਕ ਟੁੱਟੀ ਪਈ ਹੈ ਜੀ।
ਸਾਰੇ ਪਿੰਡ ਦੇ ਆਲੇ ਦੁਆਲੇ ਬਹੁਤ
ਠੀਕ ਹੈ ਜੀ।
ਹਾਂ, ਸਾਰੇ ਪਿੰਡ ਦੇ ਆਲੇ
ਬੁਰਾ ਹਾਲ ਆ ਪਾਣੀ ਦਾ ਜੀ, ਨਿਕਾਸੀ ਦਾ ਜੀ।
ਇੱਕ ਸਰ ਹੋਰ ਗੱਲ ਆ ਜੀ, ਜਿਹੜੇ ਇਹ ਪਾਣੀ ਦੇ ਆਹ ਪੰਜ ਸੱਤ ਘਰ ਨੇ ਜੀ, ਇਹ ਸਾਰਾ ਨਿਕਾਸ ਪਿੰਡ 'ਚ ਹੋਣਾ ਚਾਹੀਦਾ ਜੀ।
ਸੜਕ ਬਣ ਗਈ ਹੈ ਜੀ। ਪਾਣੀ ਦਾ ਬਹੁਤ ਪ੍ਰੋਬਲਮ ਹੈ ਜੀ ਸਾਨੂੰ।
ਇਹ ਸਰ ਇਹ ਟੋਬੇ ਵੱਲ ਨੂੰ, ਇਹ ਹੁਣ ਆਪੋਜ਼ਿਟ ਚੱਲ ਰਿਹਾ ਜੀ ਸਾਰਾ ਪਾਣੀ,
ਟੋਭੇ ਵੱਲ ਨੂੰ ਜੀ।
ਇਹ ਜੰਗਲਾਤ ਵਾਲੇ ਬੰਦ ਕਰ ਰਹੇ ਨੇ ਜੀ, ਉਹ ਕਹਿੰਦੇ ਵੀ ਸਾਡੇ ਪਾਣੀ ਨਾ ਛੱਡੋ।
ਉਧਰ ਖੁੱਲ੍ਹੇ 'ਚ ਛੱਡਿਆ ਹੋਇਆ ਜੀ। ਅਤੇ ਜੰਗਲਾਟ ਵਾਲੇ ਬੰਦ ਕਰ ਰਹੇ ਨੇ, ਮੱਖਰ ਮੱਛੀਆਂ ਆ ਲਵੇ ਸਕੂਲ ਆ ਜੀ।
ਜੰਗਲਾਤ ਵਾਲੇ ਪਾਣੀ ਬੰਦ ਕਰ ਰਹੇ ਨੇ, ਉਹ ਕਹਿੰਦੇ ਵੀ ਸਾਡੇ ਕੰਨੀ ਪਾਣੀ ਨਾ ਛੱਡੋ।
ਹਾਂ ਜੀ, ਵੀ ਲਵੇ ਸਕੂਲ ਆ, ਮੱਖਰ ਮੱਛੀਆਂ ਉਹੀ ਆਪਣੇ ਆ ਕੇ ਖਾਣੇ 'ਤੇ ਬਹਿੰਦੀਆਂ ਨੇ ਜੀ।
ਸਕੂਲ ਦੇ ਲਈ।
ਚਲੋ ਜਿੰਨਾ ਚਿਰ ਤਾਂ ਖੁੱਲ੍ਹਾ ਦੀ ਪਲਾਟ ਜੀ।
ਹਾਂਜੀ, ਕਿਉਂਕਿ ਇਹ ਜਿਹੜੀ ਫੇਸ ਆ ਰਹੀਆਂ ਨੇ ਮੁਸ਼ਕਲਾਂ, ਤੇ ਜਿਹੜੇ ਸਕੂਲ ਹੈ ਲਵੇ ਤੇ ਤਕਰੀਬਨ ਬੱਚਿਆਂ ਨੂੰ, ਛੋਟਿਆਂ ਨੂੰ ਜਦ ਮੀਂਹ ਆ ਜਾਂਦਾ ਤੇ ਉਦੋਂ ਪਾਣੀ ਦਾ ਇੱਥੇ ਭਰ ਜਾਂਦਾ ਤੇ ਕੋਈ ਨਿਕਾਸ ਨਹੀਂ ਹੈਗਾ। ਤੇ ਪਿੰਡ ਵਾਲਿਆਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਕਮ ਸੇ ਕਮ ਇਹ ਚੀਜ਼ ਬਾਰੇ ਧਿਆਨ ਦਿੱਤਾ ਜਾਵੇ ਕਿ ਤਾਂ ਕਿ ਜਿਹੜੇ ਲਵੇ ਘਰ ਨੇ ਉਹਨਾਂ ਨੂੰ ਪਰੇਸ਼ਾਨੀਆਂ ਫੇਸ ਕਰਨੀਆਂ ਪੈਂਦੀਆਂ ਨੇ, ਜਦ ਭਰ ਜਾਂਦਾ, ਗੱਡੀਆਂ ਆਉਂਦੀਆਂ ਨੇ ਤਾਂ ਦੂਰ ਤੱਕ ਪਾਣੀ ਮਾਰਦੀਆਂ ਨੇ। ਤੇ ਬੱਚਿਆਂ ਨੂੰ, ਛੋਟਿਆਂ ਨੂੰ ਇਹ ਚੀਜ਼ ਦਾ, ਕਿਉਂਕਿ ਜਦ ਹੋ ਜਾਂਦਾ ਬਿਮਾਰੀ ਦੇ ਕਾਰਨ ਹੋ ਜਾਂਦੇ ਨੇ, ਜਦ ਪਾਣੀ ਖੜ੍ਹ ਜਾਂਦਾ ਬਾਰਿਸ਼ ਦੇ ਨਾਲ, ਇਹ ਸੜਕ ਟੁੱਟਣ ਦੇ ਨਾਲ ਤੇ ਮਸ਼ੀਨਰੀ ਦੀ ਟੁੱਟ ਭੱਜ ਹੁੰਦੀ ਹੈ ਜਿੰਨੀ ਚੱਲਦੀ ਹੈ। ਤੇ ਪਿੰਡ ਵਾਲਿਆਂ ਵੱਲੋਂ ਪ੍ਰਸ਼ਾਸਨ ਦੇ ਨਿਗਾਹ ਦੇ ਵਿੱਚ ਇਹ ਲਿਆਂਦਾ ਜਾਂਦਾ ਕਿ ਪੰਚਾਇਤਾਂ ਬਣਦੀਆਂ ਨੇ, ਨਵੀਆਂ ਆਉਂਦੀਆਂ ਨੇ, ਪੁਰਾਣੀਆਂ ਵੀ ਬਣੀਆਂ ਨੇ, ਕਿਉਂਕਿ ਜਿਹੜੇ ਇਹ ਫਰੰਟ ਦੇ ਕੰਮ ਨੇ ਪਿੰਡ ਤੇ ਸੜਕ ਦੇ, ਤੇ ਇਹ ਪਿੰਡ ਵਾਲਿਆਂ ਵੱਲੋਂ ਅਪੀਲ ਹੈ, ਹੈ ਨਾ ਬਾਬਾ ਜੀ, ਕਿ ਜਿਹੜੀ ਤੁਸੀਂ ਵੀ ਇਹ ਕਹਿ ਰਹੇ ਹੋ ਵੀ ਸੜਕ ਦਾ
ਹਾਂਜੀ, ਇਹ ਸੜਕ ਬਣਾਈ ਜਾਵੇ ਜੀ ਸਾਡੀ ਛੇਤੀ ਤੋਂ ਛੇਤੀ।
ਵੀ ਬਣਾਈ ਜਾਵੇ।
ਆ ਸੜਕ ਤੁਸੀਂ ਦੇਖ ਸਕਦੇ ਹੋ ਜੀ, ਸਾਰੀ ਟੁੱਟੀ ਪਈ ਆ। ਦੋਨੇ ਪਾਸੇ ਬੜੇ ਬੜੇ ਟੋਏ ਨੇ ਪਿੰਡ ਦੇ ਇੱਧਰਲੇ ਪਾਸੇ ਦੀ ਵੀ, ਇੱਧਰਲੇ
ਗੋਡੇ ਗੋਡੇ ਟੋਏ ਨੇ ਜੀ ਇਹਦੇ ਵਿੱਚ, ਕੋਈ ਕੋਈ ਨਹੀਂ ਦੇਖਦਾ ਜਾ ਕੇ।
ਪੁਲੀਆਂ ਦਬੀਆਂ ਪਈਆਂ ਨੇ
ਪਾਸੇ ਦੀ ਵੀ ਜੀ। ਪੁਲੀਆਂ ਦੱਬੀਆਂ ਪਈਆਂ, ਦੱਬ ਗਈਆਂ ਨੀਚੇ।
ਪਾਣੀ ਦਾ ਨਿਕਾਸ ਬੰਦ ਆ ਜੀ ਸਾਰਾ।
ਪਾਣੀ ਦਾ ਨਿਕਾਸ ਬੰਦ ਹੈ ਜੀ ਸਾਰਾ।
ਬਸ।
ਉਹੀ ਹੈ ਚੱਕਰ। ਜੇ ਹੁਣ ਜਿਵੇਂ ਚੰਗਾ ਸਰਪੰਚ ਬਣਦਾ ਕੋਈ, ਹੈ ਨਾ, ਤੇ ਇਹ ਫਸਟ ਦੇ ਉੱਤੇ ਆ ਵੀ ਰੋਹਟੀ ਖਾਸ ਦਾ ਜਿਹੜਾ ਮੁੱਦਾ ਪਿੰਡ ਇਹਦੇ ਨਾਲ ਫਸਟ ਮੁੱਦੇ ਨਾਲ ਜੂਝ ਰਿਹਾ, ਕਿਉਂਕਿ ਪਿੰਡ ਦਾ ਫਰੰਟ ਲੋਕੇਸ਼ਨ ਸਾਰੀ ਚੀਜ਼ ਹੈ ਜਿਹੜੀ ਉਹ ਇੱਕ ਸੜਕ ਹੀ ਡਿਸਾਈਡ ਕਰਦੀ ਹੈ। ਜਦੋਂ ਇੱਕ ਚੰਗੀ ਸੜਕ ਹੋਊਗੀ, ਸਕੂਲ ਨੂੰ ਜਾਣ ਵਾਲੇ ਬੱਚਿਆਂ ਦੀਆਂ ਸਾਈਕਲੀਆਂ ਹਰ ਇੱਕ ਚੀਜ਼ ਜਾਂ ਜਾਂਦੇ ਨੇ, ਤਾਂ ਕੋਈ ਉਹਨਾਂ ਨੂੰ ਮੁਸ਼ਕਲਾਂ ਨਾ ਫੇਸ ਕਰਨੀਆਂ ਪੈਣ। ਪ੍ਰਸ਼ਾਸਨ ਦੇ ਅੱਗੇ ਅਪੀਲ ਹੈ ਕਿ ਇਸ ਚੀਜ਼ ਦੇ ਵੱਲ ਧਿਆਨ ਕੀਤਾ ਜਾਵੇ। ਮੈਂ ਸੋਨੀ ਸਿੰਘ ਭੜੋ, Desh Duniya ਚੈਨਲ, ਨਾਭਾ।